ਬੀਜੇਪੀ ਵੱਲੋਂ ਵੈਸਟ ਦਿੱਲੀ ਦੇ ਹਰੀਨਗਰ ਵਿੱਚ ਦਿੱਲੀ ਸਿੱਖ ਸੰਮੇਲਨ ਸਿੱਖਸ ਵਿਦ ਮੋਦੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਬੀਜੇਪੀ ਦੇ ਕੌਮੀ ਸਕੱਤਰ ਮਨਜਿੰਦਰ ਸਿੰਘ ਸਿਰਸਾ, ਦਿੱਲੀ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਸ਼ਿਰਕਤ ਕੀਤੀ। ਇਸ ਮੌਕੇ ਬੀਜੇਪੀ ਦੇ ਉਮੀਦਵਾਰ ਕਮਲਜੀਤ ਸਹਿਰਾਵਤ ਵੀ ਮੌਜੂਦ ਰਹੇ। ਇਸ ਮੌਕੇ ਸਿਰਸਾ ਨੇ ਕਿਹਾ ਕਿ ਦਿੱਲੀ ਦੇ ਸਿੱਖ ਬੀਜੇਪੀ ਨੂੰ ਸਮਰਥਨ ਦੇ ਰਹੇ ਨੇ। ਜਗਦੀਪ ਸਿੰਘ ਕਾਹਲੋਂ ਨੇ ਕਿਹਾ ਕਿ ਇੱਥੇ ਦਿੱਲੀ ਦੇ ਸਿੱਖ ਇਕੱਤਰ ਹੋਏ ਅਤੇ ਉਹਨਾਂ ਨੇ ਸਿਰਸਾ ਦੀ ਅਗਵਾਈ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਮਰਥਨ ਕਰਨ ਦਾ ਫੈਸਲਾ ਕੀਤਾ ਹੈ।
ਅੱਜ ਅਸੀਂ ਵੈਸਟ ਦਿੱਲੀ ਦੇ ਅੰਦਰ ਇਹ ਵੱਡਾ ਸਮਾਗਮ ਕੀਤਾ। ਇਹ ਸਿੱਖ ਸੰਮੇਲਨ ਜੋ ਦਿੱਲੀ ਦੇ ਅੰਦਰ ਸਾਡੇ ਸਿੱਖ ਨੇ, ਉਹ ਇੱਕ ਤਰਫਾ ਬੀਜੇਪੀ ਨੂੰ ਵੋਟ ਪਾਉਣਗੇ। ਮੈਂ ਦੇਸ਼ ਭਰ ਦੇ ਸਿੱਖਾਂ ਨੂੰ ਦੱਸਣਾ ਚਾਹੁੰਦਾ ਹਾਂ, ਜਿਸ ਤਰ੍ਹਾਂ ਦਿੱਲੀ ਦੇ ਸਿੱਖ ਇੱਕ ਤਰਫਾ ਵੋਟ ਪਾ ਰਹੇ ਆ, ਤੁਹਾਨੂੰ ਵੀ ਬੀਜੇਪੀ ਨੂੰ ਵੋਟ ਪਾਉਣੀ ਚਾਹੀਦੀ ਹੈ। ਇੱਕ ਪਾਸੇ ਕਾਂਗਰਸ ਕਾਤਲਾਂ ਦੀ ਪਾਰਟੀ ਆ, ਜਿਸ ਨੇ 1984 ਤੋਂ ਲੈ ਕੇ ਸ੍ਰੀ ਦਰਬਾਰ ਸਾਹਿਬ ਦੇ ਹਮਲਿਆਂ ਤੋਂ ਲੈ ਕੇ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਨ ਤੋਂ ਲੈ ਕੇ ਹਜ਼ਾਰਾਂ ਬੇਕਸੂਰ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਉਣ ਵਾਲੀ ਕਾਂਗਰਸ ਆ। ਪੰਜਾਬ ਅੰਦਰ 1 ਲੱਖ ਨੌਜਵਾਨ, ਬੇਕਸੂਰ ਨੌਜਵਾਨਾਂ ਨੂੰ ਮਰਵਾ ਕੇ ਪਿੰਡਾਂ ਦੇ ਪਿੱਟਾਂ ਦੀ ਜਵਾਨੀ ਖਤਮ ਕਰਨ ਵਾਲੀ ਕਾਂਗਰਸ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਤੇ ਗੋਲੀਆਂ ਚਲਾਉਣ ਵਾਲੀ ਕਾਂਗਰਸ ਆ। ਔਰ ਦਿੱਲੀ ਵਰਗੇ ਸ਼ਹਿਰ ਅੰਦਰ ਗੁਰਦੁਆਰਾ ਪੁਲ ਬੰਗਸ਼ ਔਰ ਕਿੰਨੇ ਅਨੇਕਾਂ ਗੁਰਦੁਆਰੇ ਢਾਹ ਢੇਰੀ ਕਰਕੇ ਉਹਨਾਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਨੂੰ ਗਲੀਆਂ 'ਚ ਲੈ ਕੇ ਅੱਗ ਲਾਉਣ ਵਾਲੀ ਕਾਂਗਰਸ ਹੈ। ਇਹ ਪਾਪੀ ਕਾਂਗਰਸ ਨੂੰ ਕਦੇ ਅਸੀਂ ਬਖਸ਼ ਨਹੀਂ ਸਕਦੇ। ਇਸ ਕਰਕੇ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਹੜੇ ਮੈਂ ਸਮਝਦਾ ਕਿ 10 ਸਾਲਾਂ 'ਚ ਕੀ 75 ਸਾਲਾਂ 'ਚ ਕੋਈ ਇੰਨੀ ਪ੍ਰਧਾਨ ਮੰਤਰੀ ਨੇ ਅੱਜ ਤੱਕ ਜਾ ਕੇ ਸ਼ਰਧਾ ਤੇ ਸਤਿਕਾਰ ਨਹੀਂ ਦਿਖਾਇਆ ਹੋਊਗਾ। ਹਰ ਪ੍ਰੋਗਰਾਮ 'ਚ ਅੱਜ ਵੀ ਪ੍ਰਧਾਨ ਮੰਤਰੀ ਜੀ ਪਟਨਾ ਸਾਹਿਬ ਸੀਗੇ। ਇਹ ਪਿਆਰ ਤੇ ਵਿਸ਼ਵਾਸ ਉਹਨਾਂ ਸਿੱਖਾਂ ਦੇ ਅੰਦਰ, ਗੁਰੂ ਸਾਹਿਬਾਨਾਂ ਦੇ ਅੰਦਰ। ਇਸ ਕਰਕੇ ਸਾਡਾ ਹਰ ਸਿੱਖ ਨੂੰ ਮੋਦੀ ਜੀ ਨੂੰ ਵੋਟ ਪਾਉਣੀ ਚਾਹੀਦੀ ਆ। ਜਿਵੇਂ ਤੁਸੀਂ ਇੱਥੋਂ ਦੀ ਰੌਣਕਾਂ ਦੇਖ ਰਹੇ ਜੇ, ਹਜ਼ਾਰਾਂ ਦੀ ਤਾਦਾਦ 'ਚ ਨਿਕਲ ਕੇ ਸਿੱਖ ਆ ਰਹੇ ਨੇ ਮੋਦੀ ਜੀ ਨੂੰ ਵੋਟ ਪਾਉਣ ਵਾਸਤੇ, ਇਸੇ ਤਰ੍ਹਾਂ ਦੇਸ਼ ਅੰਦਰ ਵੀ ਲੋਕ ਮੋਦੀ ਜੀ ਨੂੰ ਵੋਟ ਪਾਉਣਗੇ।
ਆਪ ਮੁਹਾਰੇ ਇੰਨਾ ਵੱਡਾ ਸਿੱਖਾਂ ਦਾ ਇਕੱਠ ਸੀ ਔਰ ਇੱਕ ਮੈਂ ਸਮਝਦਾ ਇਤਿਹਾਸ ਰਚਿਆ ਗਿਆ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਇੱਥੇ ਪਹੁੰਚੀ। ਇੱਥੇ ਪਹੁੰਚ ਕੇ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਦੀ ਅਗਵਾਈ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੰਗਤ ਵੱਲੋਂ ਕਿ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਸਪੋਰਟ ਕਰਨਗੇ ਸਾਰੇ ਔਰ 25 ਤਰੀਕ ਨੂੰ ਭੈਣ ਜੀ ਕਮਲਜੀਤ ਸ਼ਰਾਵਤ, ਜਿਹੜੇ ਕਿ ਇਸ ਹਲਕੇ ਤੋਂ, ਇਸ ਕਨਸਟੀਚੁਐਂਸੀ ਵੈਸਟ ਦਿੱਲੀ ਤੋਂ ਕੈਂਡੀਡੇਟ ਹੈ, ਉਹਨਾਂ ਨੂੰ ਕਾਮਯਾਬ ਬਣਾਉਣਗੇ। ਪਰ ਮੈਂ ਇਹ ਸਮਝਦਾ ਕਿ ਸਿੱਖਾਂ ਨੇ ਪਹਿਲੀ ਵਾਰੀ ਇਕਜੁੱਟਤਾ ਦਿਖਾਉਂਦੇ ਹੋਏ ਇੰਨਾ ਵੱਡਾ ਇਕੱਠ ਜਿਹੜਾ ਕੀਤਾ ਹੈ, ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਆ ਕਿ ਸਿੱਖ ਇਕੱਠੇ ਹੋ ਕੇ ਸਿੱਖਾਂ ਨੇ ਫੈਸਲਾ ਲਿਆ ਹੈ ਔਰ ਜਿੰਨਾ ਅੱਜ ਇੱਥੇ ਇਕੱਠ ਸੀ, ਇਹ ਮੈਂ ਸਮਝਦਾ ਕਿ ਦਿੱਲੀ ਦੇ ਵਿੱਚ ਇਹ ਇਤਿਹਾਸਕ ਫੈਸਲਾ ਹੈ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਇਕੱਠ ਇੱਕ ਜਗ੍ਹਾ ਦੇ ਉੱਤੇ ਸਿੱਖਾਂ ਦਾ ਦਿੱਲੀ ਦੇ ਵਿੱਚ ਨਹੀਂ ਐਟਲੀਸਟ ਦੇਖਿਆ ਜਿੰਨਾ ਅੱਜ ਇਹ ਇਕੱਠ ਹੋਇਆ ਸੀ।
भारत अनेक धर्मों का देश है और सिख धर्म उसमें बहुत महत्वपूर्ण है, क्योंकि हमेशा सेवा के कामों में लगे रहते हैं। और सिख समुदाय ने जिस तरह से लगातार काम किया, उनकी कुछ मांगें थी, उनमें से कुछ मांगें पूरी हुई हैं, जैसे करतारपुर साहिब कॉरिडोर खुला है, वीर साहिबजादों के नाम से वीर बाल दिवस मनाया गया है, गुरमुखी भाषा के अंदर एग्ज़ाम्स को शुरू किया गया है और अनेक ऐसे काम किए गए हैं जो काफ़ी समय से सिख समुदाय की मांग थी।
अगर कुछ और मांग होंगी तो भी उनको प्रधानमंत्री जी आगे देखेंगे, लेकिन सिख समुदाय हमेशा देशभक्त एक समुदाय रहा है और ये चुनाव देश का है, तो मुझे पूरा विश्वास है कि पूरे मेरे सिख समाज के भाई बहन प्रधानमंत्री नरेंद्र मोदी जी के साथ में जाएंगे और मुझे अपना आशीर्वाद देंगे।
ਅੱਜ ਮਨਜਿੰਦਰ ਸਿੰਘ ਸਿਰਸਾ ਜੀ ਦੀ ਅਗਵਾਈ 'ਚ ਉਹਨਾਂ ਦੇ ਬੁਲਾਵੇ ਤੇ ਭਾਜਪਾ ਦੇ ਨਾਲ, ਮੋਦੀ ਸਰਕਾਰ ਦੇ ਨਾਲ ਸਿੱਖ ਸੰਮੇਲਨ ਇੱਕ ਰੱਖਿਆ ਗਿਆ। ਅੱਜ ਬਹੁਤ ਹੀ ਚੜ੍ਹਦੀ ਕਲਾ ਸਿੱਖਾਂ ਨੇ ਇੱਥੇ ਆਪਣੀ ਹਾਜ਼ਰੀ ਭਰੀ ਹੈ ਤੇ ਆਪਣਾ ਬੀਜੇਪੀ ਨੂੰ ਆਪਣਾ ਸਮਰਥਨ ਦਿੱਤਾ ਹੈ, ਜਿੱਥੇ ਕਿ ਸਾਡੇ ਇਲਾਕੇ ਤੋਂ ਲੋਕ ਸਭਾ ਦੇ ਉਮੀਦਵਾਰ ਸ਼੍ਰੀਮਤੀ ਕਮਲਜੀਤ ਸਹਿਰਾਵਤ ਜੀ, ਧਨਖੜ ਜੀ, ਮਨਜਿੰਦਰ ਸਿੰਘ ਸਿਰਸਾ ਜੀ ਨੇ ਤੇ ਹੋਰ ਲੋਕਾਂ ਨੇ ਅਗਰ ਆਪਣਾ ਸੰਬੋਧਨ ਕੀਤਾ ਸਿੱਖ ਸੰਗਤਾਂ ਨੂੰ ਤੇ ਉਹਦੇ ਆਪਣਾ ਸਿੱਖ ਸੰਗਤਾਂ ਨੇ ਵੀ ਪੂਰਾ ਹੁੰਗਾਰਾ ਦਿੱਤਾ ਹੈ ਬੀਜੇਪੀ ਸਰਕਾਰ ਦੇ ਨਾਲ, ਤਾਂ ਕਿ ਬੀਜੇਪੀ ਸਰਕਾਰ ਨੇ ਜੋ ਮੋਦੀ ਸਰਕਾਰ ਨੇ ਜੋ ਸਿੱਖਾਂ ਪ੍ਰਤੀ ਆਪਣਾ ਕਾਰਜ ਕੀਤੇ ਨੇ, ਜੋ ਸਿੱਖਾਂ ਦੇ ਰੁਕਦੇ ਕਾਰਜ ਇਸ ਸਰਕਾਰ ਨੇ ਪੂਰੇ ਕੀਤੇ, ਜੋ ਪਿਛਲੇ 75 ਸਾਲਾਂ ਤੋਂ ਨਹੀਂ ਹੋ ਪਾਏ ਸੀ, ਉਹ ਅੱਜ ਉਹ ਸਾਹਮਣੇ ਸਿੱਖਾਂ ਸੰਗਤਾਂ ਦੇ ਰੱਖੇ ਨੇ। ਸਿੱਖ ਸੰਗਤਾਂ ਅੱਜ ਪੂਰਾ ਹੁੰਗਾਰਾ ਦੇ ਕੇ ਗਈਆਂ ਨੇ ਕਿ ਆਉਣ ਵਾਲੇ 25 ਤਰੀਕ ਨੂੰ ਬੀਜੇਪੀ ਨੂੰ ਵੋਟਾਂ ਪਾ ਕੇ ਭਾਰੀ ਮਤਾਂ ਨਾਲ ਜਿਤਾਉਣਗੇ।
ਜਿੱਥੇ ਦਿੱਲੀ ਅੰਦਰ ਜਿੱਥੇ ਜਿੱਥੇ ਵੀ ਸਾਡੀ ਪਹੁੰਚ ਪੈਂਦੀ ਹੈ, ਸਾਰਿਆਂ ਨੂੰ ਅਸੀਂ ਜੋ ਹੈ ਬੀਜੇਪੀ ਦੇ ਕੈਂਡੀਡੇਟਸ ਨੂੰ ਜੋ ਹੈ ਵੋਟ ਪਾ ਕੇ ਅਸੀਂ ਜੋ ਹੈ ਸਮਰਥਨ ਦੇਵਾਂਗੇ ਔਰ ਮੋਦੀ ਸਰਕਾਰ ਨੂੰ ਜੋ ਹੈ ਸਫਲ ਬਣਾਉਣ ਦਾ ਪੂਰਾ ਪ੍ਰਯਾਸ ਕਰਾਂਗੇ।